ਜਿੰਦਾਬਾਦ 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 ਸਾਡੀਆਂ ਜ਼ਮੀਨਾਂ ਜਿੰਦਾਬਾਦ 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 ਉਸੇ ਵਾਰ ਦੇ ਨਾਲ ਸੱਲੇ ਹਾਕਮ ਮੁਰਦਾਬਾਦ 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 ਤੁਸੀਂ ਅਬਦੁੱਲਾਪੁਰ ਦੇ ਸਰਪੰਚ ਹੋ ਹਾਂਜੀ ਸਰਪੰਚ ਜੀ ਜੇਕਰ ਗੱਲ ਕਰੀਏ ਤਾਂ ਕੀ ਕੋਈ ਪਿੰਡ ਦੇ ਵਿੱਚ ਸਰਕਾਰੀ ਜਿਹੜੀਆਂ ਗਰੰਟਾਂ ਜਿਹੜੀਆਂ ਮਹਈਆ ਹੁੰਦੀਆਂ ਸੜਕਾਂ ਵਾਸਤੇ ਗਲੀਆਂ ਵਾਸਤੇ ਨਾਲੀਆਂ ਵਾਸਤੇ ਜਾਂ ਇਸੇ ਹਾਸਟਲ ਵਾਸਤੇ ਸਕੂਲ ਵਾਸਤੇ ਕੀ ਤੁਹਾਨੂੰ ਕਦੀ ਕੋਈ ਗ੍ਰਾਂਟ ਮਿਲੀ ਹੈ ਨਹੀਂ ਕੀ ਕਹਿਣਾ ਚਾਹਦੇ ਹੋ ਤੁਸੀਂ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਆ ਕਿ ਸਾਡੀ ਸੜਕ ਦਾ ਮਸਲਾ ਹੱਲ ਹੋਵੇ ਬਾਕੀ ਸਾਡੇ ਛੋਟੇ ਛੋਟੇ ਬੱਚੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਆਪਣੇ ਕਿੰਨੇ ਪੀ ਓਕੇ ਜਾਂਦੇ ਆ ਤੁਸੀਂ ਵਿਆਪ ਹੀ ਆਇਆ ਹੈ ਕਿੰਨਾ ਸਾਡਾ ਮਾੜਾ ਹੈ ਸੜਕ ਬਾਕੀ ਛੋਟੇ ਬੱਚੇ ਇਨੀ ਤੇ ਸਾਡਾ ਸਕੂਲ ਨਹੀਂ ਕਿ ਸਾਡਾ ਹੋਰ ਕੁਝ ਨਹੀਂ ਕੀ ਮੰਕਰਦੇ ਤੁਸੀਂ ਸਰ ਮੇ ਛੜਕ ਦੀ ਮੰਗ ਹੈ ਜਿੰਨਾ ਚਿਰ ਅਸੀਂ ਛੜਕ ਨਹੀਂ ਸਾਡੀ ਮਨਜ਼ੂਰ ਹੁੰਦੀ ਉਹਨਾਂ ਚਿਰ ਅਸੀਂ ਬੋਟਾ ਕਿਸੇ ਨੂੰ ਨਹੀਂ ਪਾਣੀ ਆ ਜੀ ਤੁਸੀਂ ਸਾਰੀਆਂ ਪਾਰਟੀਆਂ ਦਾ ਬਾਈਕਾਟ ਕਰੋਗੇ ਹਾਂਜੀ ਅੱਛਾ ਜੀ ਵੀਰ ਜੀ ਅਸੀਂ ਨਾ ਹੁਣ ਇੱਥੇ ਜਿਵੇਂ ਰਹਿਣ ਲੱਗੇ ਸਾਲੂ ਆੜਾ ਨੇ ਨਾ ਦਬਾ ਕੇ ਥੱਲੇ ਰੱਖ ਦਿੱਤਾ ਅਸੀਂ ਜਿੰਨੇ ਵੀ ਕੋਈ ਅਫਸਰ ਆਉਂਦੇ ਨੇ ਉਹਨਾਂ ਸਾਧਿਆਂ ਦੇ ਬੰਦਿਆਂ ਦੇ ਸਾਰਿਆਂ ਦੇ ਮਹਿਨਤ ਦੇ ਪਰਚੇ ਕਰ ਕਰਕੇ ਅੰਦਰ ਕੀਤੀ ਜਾਂਦੇ ਐ ਐ ਸਵੈਚ ਨੂੰ ਸਾਬ ਨੂੰ ਚਾਹੀਦਾ ਐ ਜੇਦੋ ਇਹਨੂੰ ਕੋਈ ਪਸੀਨਾ ਆਏ ਕਿ ਟਰਾਲੀ ਭਰ ਕੇ ਲਿਆਉਂਦਾ ਉਹਨੂੰ ਇਹਨੇ ਬਾਬਲ ਦਾ ਮੱਥੇ ਲੱਗਣਾ ਨਹੀਂ ਜੋ ਲੱਗਣਾ ਚਾਹੀਦਾ ਤੇ ਥਾਪੀ ਮਾਰਨੀ ਚਾਹੀਦੀ ਵੀ ਤੂੰ ਮਿਹਨਤ ਨਾਲ ਕਮਾਈ ਕਰ ਰਿਹਾ ਬਹੁਤ ਵਧੀਆ ਕਰ ਰਿਹਾ ਹਾਂਜੀ ਕਿ ਕਈ ਨਾਲ ਮਾਰ ਕੇ ਭਰ ਕੇ ਲਿਆਉਂਦੀ ਆ ਇਹਦੇ ਬੱਚੇ ਨੂੰ ਰੋਟੀ ਖਵਾਏਗਾ ਠੀਕ ਹੈ ਉਹਦੇ ਚੁੱਕਦੇ ਐਸੋਚ ਸਾਹਿਬ ਜੇਲ੍ਹ ਦੇ ਵਿੱਚ ਮਾਰ ਦਿੰਦਾ ਅਸੀਂ ਹੁਣ ਅਸੀਂ ਨੇ ਸਾਰੀ ਮੀਟਿੰਗ ਕਰ ਲਈ ਅਸੀਂ ਸਾਰੇ ਇੱਕ ਟਰਾਲੀ ਫੜੇ ਜਾਏਗੀ ਅਸੀਂ ਸਾਰੇ ਸਾਰੇ ਇੱਥੇ ਮਰਨ ਨੂੰ ਛੜਕਾਂ ਤੇ ਸਾਰਾ ਪਰਿਵਾਰ ਮਰਨ ਨੂੰ ਤਿਆਰ ਹੋ ਗਿਆ ਹਾਂ ਅਸੀਂ ਨਹੀਂ ਡਟ ਕੇ ਵਿਰੋਧ ਕਰਾਂਗੇ ਇਹਨਾਂ ਨੂੰ ਆ ਜਿਹੜੇਗੇ ਲੋਟੂ ਪਾਰਟੀ ਇਹਨਾਂ ਦਾ ਤਾਂ ਅਸੀਂ ਮੁਰਦਾਬਾਦ ਕਰਾਂਗੇ ਮੋਦੀ ਛੋਦੀ ਚੱਕ ਦੇਾਂਗੇ ਤਾਂ ਹਣ ਤੇ ਗੋਡਾ ਰੱਖ ਦੇਾਂਗੇ ਜਿਸ ਜਿਸ ਟਾਈਮ ਤੋਂ ਤੁਹਾਡਾ ਪਿੰਡ ਯਾਦ ਹੋਇਆ ਉਸ ਤੋਂ ਲੈ ਕੇ ਅੱਜ ਤੱਕ ਭਾਜੀ ਸਾਡੀ ਸੜਕ ਨਹੀਂ ਬਣੀ ਪਿੰਡ ਦੀ ਤੇ ਨੰਬਰ 2 ਸਾਡੇ ਪਿੰਡ ਦੀ ਬਿਲਡਿੰਗ ਤੇ ਬਣੀ ਹੋ ਸਕੂਲ ਦੀ ਪਰ ਉਹਦੇ ਵਿੱਚ ਟੀਚਰ ਨਹੀਂ ਹੈਗਾ ਇਸ ਕਰਕੇ ਜਿਹੜੀਆਂ ਵੀ ਪਾਰਟੀਆਂ ਆਉਂਦੀਆਂ ਸਾਡੇ ਕੋ ਵੋਟਾਂ ਲੈਣ ਵਾਸਤੇ ਅਸੀਂ ਪਹਿਲਾਂ ਹੀ ਭਾਜੀ ਲਿਖ ਕੇ ਬਗਾਦਾ ਅਸੀਂ ਲਾ ਕੇ ਰੱਖ ਦੇਣਾ ਕਿਸੇ ਨੇ ਅਸੀਂ ਵੋਟ ਨਹੀਂ ਦੇਵਾਂਗੇ ਕਿਉਂ ਸਾਡਾ ਕੰਮ ਤੇ ਕੋਈ ਕਰਦਾ ਨਹੀਂ ਹੈਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜਿਹੜਾ ਛੱਤ ਦੇ ਜੋਰ ਨਾਲ ਇਹਨਾਂ ਕੋ ਲੈ ਲਿੰਦਾ ਲੈ ਲਿੰਦਾ ਜਿਹੜਾ ਗਰੀਬ ਤਰਸਦਾਰੀ ਦਾ ਤੇ ਉਹ ਉਹਨੂੰ ਕੁਝ ਵੀ ਨਹੀਂ ਦਿੱਤਾ ਜਾਂਦਾ ਕਿਉਂਕਿ ਸਾਡੀਆਂ ਸਰਕਾਰਾਂ ਜਿਹੜੀਆਂ ਨੇ ਆਪਣਾ ਢੇਡੀ ਭਰਦੀਆਂ ਕਿਸੇ ਗਰੀਬ ਦਾ ਢੇਡ ਨੂੰ ਪੁੱਛਦੀਆਂ ਵੀ ਨਹੀਂ ਆਣ ਕੇ ਪਾਣੀ ਦੇ ਵਿੱਚ ਜੋ ਹਾਲਾਤ ਹੋਏ ਜੋ ਇਹਨਾਂ ਦਾ ਰਸਤੇ ਦਾ ਹਾਲਾਤ ਆ ਜੇ ਬੱਚੇ ਮੈਂ ਖੁਦ ਆਉਣਾ ਮੇਰੇ ਕੱਪੜੇ ਲਿਬੜ ਜਾਂਦੇ ਮੈਂ ਦੂਜੇ ਕੱਪੜੇ ਆਣ ਕੇ ਗੁਰਦੁਆਰੇ ਬਦਲੀ ਬਦਲੀ ਕਰਦਾ ਪਾਣੀ ਦੇ ਵਿੱਚ ਲੱਖ ਲੱਖ ਪਾਣੀ ਮਿਲਾਂ ਕੇ ਆਉਂਦੇ ਰਿਆਂ ਬੇੜੀ ਤੇ ਮੈਨੂੰ ਲੈ ਕੇ ਆਉਂਦੇ ਰੇ ਤੇ ਬੇੜੀ ਤੇ ਮੈਨੂੰ ਛੱਡ ਕੇ ਆਉਂਦੇ ਰੇ ਇਦਾਂ ਦੇ ਹਾਲਾਤ ਆ ਇੱਥੇ ਤੇ ਬੇਨਤੀ ਆ ਸਾਡੀ ਜਿੰਨੇ ਵੀ ਇੱਥੇ ਸਰਕਾਰ ਨੇ ਜਿੰਨੇ ਵੀ ਵੋਟਾਂ ਮੰਗਣੀਆਂ ਕੋਈ ਵੀ ਹੋਵੇ ਸਾਡਾ ਮਾਸੀ ਦਾ ਪੁੱਤ ਨਹੀਂਗਾ ਕਿ ਉਹਨੂੰ ਵੀ ਵੋਟਾਂ ਪਾ ਦਾਂਗੇ ਉਹਨੂੰ ਵੋਟਾਂ ਤਾਂ ਪਾਵਾਂਗੇ ਸਾਡਾ ਇਹੇ ਰਸਤਾ ਬਣੇ ਸਕੂਲ ਸਾਡਾ ਚਾਲੂ ਕੀਤਾ ਜਾਵੇ ਹੋਰ ਜਿਹੜੀਆਂ ਸਹੂਲਤਾਂ ਵਾਂ ਕਿਉਂਕਿ ਬੱਚੇ ਨਾ ਪੜ ਰਣਗੇ ਅੱਗੇ ਭੇਖ ਨੂੰ ਲਾ ਕਿੱਦਾਂ ਬਣੂ ਜੇ ਬੱਚੇ ਨਾ ਪੜ ਰਣਗੇ ਸਾਡੇ ਤੇ ਸਾਡੀਆਂ ਬੇਨਤੀਆਂ ਵਾ ਜੇ ਸਰਕਾਰ ਨੇ ਕਿਸੇ ਨੇ ਆਉਣਾ ਪਹਿਲਾਂ ਰਾਹ ਤੇ ਗੁਰਦੁਆਰੇ ਦਾ ਜਿਹੜੀ ਵੀ ਬਿਲਡਿੰਗ ਹੈ ਵੀ ਧੂਰੀ ਆ ਸਾਡੀ ਕੋਈ ਵੇਖਦਾ ਨਹੀਂ ਉਹ ਵਿਚਾਰੇ ਆਪਣਾ ਕੋਲੋਂ ਤੇਲ ਫੁੱਲ ਇਕੱਠਾ ਕਰਕੇ ਤੇ ਆਪਣਾ ਇੰਨੇ ਇੱਥੇ ਮੜਾ ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਾਇਆ ਉਹਨਾਂ ਨੇ ਤੇ ਸਾਡੀਆਂ ਬੇਨਤੀਆਂ ਜੇ ਆਉਣਾ ਇੱਥੇ ਕਿਸ ਸਰਕਾਰ ਨੇ ਚਾਹੇ ਮੋਦੀ ਸਰਕਾਰ ਹੋਵੇ ਤੇ ਚਾਹੇ ਆਮ ਪਾਰਟੀ ਹੋਵੇ ਚਾਹੇ ਕਾਂਗਰਸ ਹੋਵੇ ਸਾਡੀ ਕੋਈ ਵੀ ਸਕੀਨਿੰਗ ਹੈਗੀ ਜਿੰਨੇ ਹੱਡਾ ਸੋਚਿਆ ਨਹੀਂ ਉਹ ਸਾਡੀ ਸਕੀਨਿੰਗ ਜਿੰਦਾਬਾਦ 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 ਮੌਜੂਦ ਸਰਕਾਰ